ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਕੋਟੜਾ ਮੇਲਾ ਜ਼ਿਲਾ ਮਾਨਸਾ ਦੇ ਵਿੱਚ, ਰਿੰਗ ਦੇ ਵਿੱਚ ਖੜੇ ਹਾਂ ਆਪਾਂ ਤੇ ਇੱਥੇ ਕੱਟੀਆਂ ਵੇਖ ਲਓ ਤੁਸੀਂ, ਮੁਕਾਬਲੇ ਹੋਣਗੇ ਕੱਟੀਆਂ ਦੇ। ਕਿੰਨੀਆਂ ਕੱਟੀਆਂ ਆਈਆਂ ਤੁਸੀਂ ਚੈੱਕ ਕਰ ਲਓ। ਇੱਧਰ ਘੇਰੇ ਨਾਲ ਦੇਖ ਲਓ ਤੁਸੀਂ, ਬਹੁਤ ਸਾਰੀਆਂ ਕੱਟੀਆਂ ਆਈਆਂ ਤੇ ਮੁਕਾਬਲਾ ਇਹਨਾਂ ਕੱਟੀਆਂ ਦਾ ਅੱਜ ਹੀ ਹੋ ਜਾਣਾ ਇਹਨਾਂ ਦਾ। ਤੇ ਬਾਕੀ ਦੇਖੋ ਪੂਰੀਆਂ ਸ਼ੌਕੀਨੀਆਂ ਕੱਟੀਆਂ ਦੀਆਂ, ਨਿਗਾਹ ਮਾਰ ਲਓ ਤੁਸੀਂ, ਬਹੁਤ ਸਾਰੀਆਂ ਕੱਟੀਆਂ ਆਈਆਂ। ਤੇ ਬਾਕੀ ਇੱਧਰ ਆਪਾਂ ਦਿਖਾ ਦਿੰਦੇ ਤੁਹਾਨੂੰ ਕੱਲੀਆਂ ਕੱਲੀਆਂ, ਤੇ ਬਸ ਥੋੜੇ ਟਾਈਮ ਤੱਕ ਇਹਨਾਂ ਦਾ ਮੁਕਾਬਲਾ ਹੋ ਜਾਣਾ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ। ਹਾਂਜੀ ਦੋਸਤੋ, ਜਿਹੜੀਆਂ ਇਹ ਕੱਟੀਆਂ ਨਾ 3 ਮਹੀਨਿਆਂ ਤੋਂ ਲੈ ਕੇ 12 ਮਹੀਨਿਆਂ ਤੱਕ ਕੱਟੀਆਂ ਦੀ ਮੁਕਾਬਲਾ, ਤੇ ਪਹਿਲਾ ਮੁਕਾਬਲਾ ਹੀ ਹੈ ਇਹ ਮੇਲੇ ਦਾ, ਅੱਜ ਪਹਿਲੇ ਦਿਨ ਦਾ ਪਹਿਲਾ ਮੁਕਾਬਲਾ ਕੱਟੀਆਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਬਾਈ ਆਪਣਾ?
ਜਗਸੀਰ ਸਿੰਘ ਜੀ।
ਠੀਕ ਹੈ, ਪਿੰਡ ਬਾਈ?
ਧੰਨਾ ਸ਼ਹੀਦ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ। ਕੱਟੀ ਲੈ ਕੇ ਆਏ ਬਾਈ ਆਪਾਂ?
ਹਾਂਜੀ ਵੀਰ ਜੀ।
ਕਿੰਨੇ ਟਾਈਮ ਦੀ ਕੱਟੀ ਹੈ ਬਾਈ?
11 ਕੁ ਮਹੀਨੇ ਦੀ ਹੈ ਜੀ।
11 ਕੁ ਮਹੀਨਿਆਂ ਦੀ ਹੈ।
ਹਾਂਜੀ ਵੀਰ ਜੀ।
ਠੀਕ ਹੈ, ਵੇਲ ਵੂਲ ਪੂਰੀ ਹੈ ਨਾ?
ਹਾਂਜੀ ਵੀਰ ਜੀ।
ਠੀਕ ਹੈ, ਕਿਹੜੇ ਬੱਚੇ ਦੀ ਹੈ ਬਾਈ?
ਅਰੇ ਮੱਝ ਹੀ ਲਈ ਸੀ ਆਪਾਂ, ਗਾਂਹ ਹੀ ਆਈ, ਹਰਿਆਣੇ ਚੋਂ ਮੱਝ ਲਿਆਂਦੀ ਸੀ।
ਠੀਕ ਹੈ।
ਹਾਂਜੀ।
ਠੀਕ ਹੈ, ਮਾਂ ਦੁੱਧ ਦਾ ਫਿਰ ਕਿੰਨਾ ਕੁ ਹੈ?
ਮਾਂ ਦਾ ਦੁੱਧ ਸੀਗਾ 15-16 ਲੀਟਰ।
15-16 ਲੀਟਰ। ਠੀਕ ਹੈ, ਅੱਗੇ ਕੱਟੀ ਲੈ ਕੇ ਆਏ ਕਿ ਹੋਰ ਵੀ ਨਗ ਲੈ ਕੇ ਆਏ ਬਾਈ?
ਨਹੀਂ, ਉਹ ਨਾਲ ਨੀਲੀ ਰਾਵੀ ਦੀਆਂ ਤਿੰਨ, ਇੱਕ ਗ੍ਰੇਡਰ ਆ।
ਅੱਛਾ, ਇੱਕ ਗ੍ਰੇਡਰ ਹੈ।
ਹਾਂਜੀ, ਉਧਰ ਆ।
ਠੀਕ ਹੈ, ਉਹਨਾਂ ਦੇ ਤਾਂ ਹਜੇ ਹੋਣੇ ਆ, ਪਹਿਲਾਂ ਸ਼ੁਰੂ ਹੀ ਹੋਇਆ ਹਨਾ?
ਹਾਂਜੀ, ਇਹ ਸ਼ੁਰੂ ਹੀ ਹੋਇਆ, ਫਸਟ ਹੀ ਹੈ ਜੀ।
ਫਸਟ ਹੀ ਹੈ ਹਜੇ।
ਹਾਂਜੀ।
ਚਲੋ ਠੀਕ ਹੈ, ਵੇਖਦੇ ਆ ਫਿਰ ਕੀ ਬਣਦਾ ਹਨਾ।
ਠੀਕ ਆ ਵੀਰ ਜੀ, ਕੋਈ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਆਪਣਾ?
ਧਰਮਪ੍ਰੀਤ ਜੀ।
ਪਿੰਡ ਬਾਈ?
ਮੈਸਰਖਾਨਾ।
ਠੀਕ ਹੈ, ਕਿੰਨੇ ਮਹੀਨੇ ਦੀ ਕੱਟੀ ਹੈ ਬਾਈ?
ਇਹ 11 ਤਰੀਕ ਨੂੰ ਬਾਈ ਸਾਲ ਦੀ ਹੋ ਜੂ।
ਸਾਲ ਦੀ ਹੋ ਜੂਗੀ। ਠੀਕ ਹੈ, ਲੈ ਵੀ ਦੋਸਤੋ ਚੈੱਕ ਕਰ ਲਓ ਤੁਸੀਂ। ਤੇ ਕਿਹੜੇ ਬੱਚੇ ਬੁੱਲ ਦੀ ਆ?
77 5 77 ਦੀ ਹੈ ਜੀ।
ਕਿਹੜੇ ਦੀ?
77 5 77 ਦੀ।
ਠੀਕ ਹੈ ਜੀ, ਲੈ ਵੀ ਦੋਸਤੋ ਵੇਖਦੇ ਆ ਫਿਰ ਹੁਣ ਕੀ ਬਣਦਾ। ਤੇ ਠੀਕ ਹੈ ਬਾਈ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਪੁੱਤ।
ਬਾਈ ਆਪਣਾ ਨਾਂ ਦੱਸ ਦਿਓ ਜੀ।
ਜਸਵੀਰ ਸਿੰਘ ਖਾਲਸਾ।
ਠੀਕ ਹੈ ਜੀ, ਕੀ ਪਿੰਡ?
ਕੋਠਾ ਗੁਰੂ ਕਾ ਪਿੰਡ।
ਕੋਠਾ ਗੁਰੂ ਕਾ, ਜ਼ਿਲ੍ਹਾ ਜੀ?
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ। ਆਪਾਂ ਕੱਟੀ ਲੈ ਕੇ ਆਏ ਜੀ?
ਹਾਂਜੀ।
ਕਿੰਨੇ ਮਹੀਨੇ ਦੀ ਕੱਟੀ ਆਪਣੀ?
ਇਹ ਪੁੱਤ 3 ਮਹੀਨਿਆਂ ਤੋਂ 3-4 ਦਿਨ ਘੱਟ ਹੀ ਹੈ।
ਠੀਕ ਹੈ, ਆਹ ਕੱਟੀ ਹੈ ਹਨਾ ਆਪਣੀ?
ਹਾਂਜੀ, ਆਹ ਕੱਟੀ।
ਠੀਕ ਹੈ, ਕਿਹੜੇ ਬੁੱਲ ਦੀ ਹੈ ਜੀ ਇਹ?
ਇਹ ਕੋਹੇ ਨੂਰ ਦੀ ਹੈ ਪੁੱਤ।
ਕੋਹੇ ਨੂਰ ਦੀ ਹੈ?
ਹਾਂਜੀ।
ਠੀਕ ਹੈ ਜੀ, ਚਲੋ ਦੇਖਦੇ ਹਾਂ ਫਿਰ ਕੀ ਬਣਦਾ ਹਨਾ।
ਠੀਕ ਆ ਪੁੱਤ, ਠੀਕ।
ਤੇ ਮੇਲੇ ਦਾ ਪ੍ਰਬੰਧ ਪ੍ਰਬੰਧ ਕਿਵੇਂ ਲੱਗਿਆ ਆਪਾਂ ਨੂੰ ਜੀ?
ਬਹੁਤ ਵਧੀਆ।
ਆਪਣਾ ਸ਼ੁਰੂ ਤੋਂ ਕੱਟੀਆਂ ਦਾ ਹੀ ਪਹਿਲਾ ਮੁਕਾਬਲਾ ਨਾ?
ਹਾਂ, ਇਹ ਕੱਟੀਆਂ ਦਾ ਜੀ।
ਤੇ ਆਪਾਂ ਹੋਰ ਵੀ ਲੈ ਕੇ ਆਏ ਕੋਈ ਪਸ਼ੂ?
ਬਸ ਕੱਟੀਆਂ ਹੀ ਲਿਆਏ ਆ ਜੀ ਦੋਵੇਂ।
ਕੱਟੀਆਂ ਲੈ ਕੇ ਆਏ ਆ। ਦੂਜੀ ਕੱਟੀ ਕਿੰਨੇ ਟਾਈਮ ਦੀ ਹੈ ਜੀ?
ਇਹ ਹੋਊਗੀ 4 ਕੁ ਮਹੀਨਿਆਂ ਦੀ ਪੁੱਤ।
ਹੈਂ? 3 ਮਹੀਨੇ ਦੀ ਹੈ ਵੀ। ਠੀਕ ਹੈ, ਆਪਣਾ ਪਿੰਡ ਕਿਹੜਾ ਬਾਈ? ਕੋਠਾ ਗੁਰੂ ਕਾ ਹੀ ਹੈ। ਠੀਕ ਹੈ, ਇਹ ਕਿਹੜੇ ਬੁੱਲ ਦੀ ਹੈ? ਅਰਜਨ ਕੁੰਗੜ ਦੀ ਹੈ। ਠੀਕ ਹੈ, ਠੀਕ ਹੈ ਬਾਪੂ ਜੀ।
ਠੀਕ ਆ ਪੁੱਤ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਬਾਈ ਆਪਣਾ?
ਪ੍ਰੀਤ ਮਹਿਤਾ ਜੀ।
ਠੀਕ ਹੈ, ਪਿੰਡ ਬਾਈ?
ਪਿੰਡ ਆਪਣਾ ਫਾਜ਼ਿਲਕਾ ਦੇ ਨਾਲ ਸੈਦੋਕੇ ਪਿੰਡ ਹੈ ਜੀ।
ਸੈਦੋਕੇ ਪਿੰਡ ਆ।
ਹਾਂਜੀ।
ਕੱਟੀ ਲੈ ਕੇ ਆਏ ਆ?
ਹਾਂਜੀ।
ਹੋਰ ਵੀ ਨਗ ਲੈ ਕੇ ਆਏ ਕੋਈ?
ਨਹੀਂ, ਬਸ ਆਹੀ ਜੀ।
ਆਹੀ ਹੈ?
ਹਾਂਜੀ।
ਕਿੰਨੇ ਟਾਈਮ ਦੀ ਕੱਟੀ ਆਪਣੀ?
ਇਹ 11 ਮਹੀਨੇ ਤੇ 21 ਦਿਨਾਂ ਦੀ ਹੈ।
11 ਮਹੀਨੇ ਤੇ 21 ਦਿਨਾਂ ਦੀ ਕੱਟੀ ਹੈ। ਹਾਂਜੀ, ਲੈ ਦੋਸਤੋ ਚੈੱਕ ਕਰ ਲਓ, 3 ਤੋਂ 12 ਮਹੀਨੇ ਦੇ ਮੁਕਾਬਲਾ। ਠੀਕ ਹੈ, ਇੱਧਰ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ, ਜੈਡ ਬਲੈਕ ਆ, ਕਰ ਲਓ ਚੈੱਕ। ਕਿਹੜੇ ਬੁੱਲ ਦੀ ਹੈ ਬਾਈ?
ਇਹ ਅਰਜਨ ਕੁੰਗੜ ਦੀ ਹੈ ਜੀ।
ਅਰਜਨ ਕੁੰਗੜ ਦੀ ਹੈ। ਠੀਕ ਹੈ।
ਬਾਕੀ ਦੋਸਤੋ, ਇੱਧਰ ਤੁਸੀਂ ਹੋਰ ਵੀ ਕੱਟੀਆਂ ਦੇਖ ਲਓ, ਬਹੁਤ ਸਾਰੀਆਂ ਕੱਟੀਆਂ। ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਹੜੀ ਕੱਟੀ ਜਿੱਤ ਦਾ ਦਿਸ਼ਾ ਬਣਦੀ ਆ। ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ, ਹਜੇ ਸ਼ੁਰੂ ਹੁੰਦਾ ਤੇ ਮੁਕਾਬਲਾ, ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਠੀਕ ਹੈ ਜੀ, ਧੰਨਵਾਦ ਸਾਰੇ ਦੋਸਤਾਂ ਦਾ।